ਕੁਰਸਾਂਗ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੀ ਕਵਿਤਾ ਤੁਹਾਡੇ ਸਾਹਮਣੇ ਪੇਸ਼ ਕਰੇਗੀ।
ਸਤਿਨਾਮ ਸ੍ਰੀ ਵਾਹਿਗੁਰੂ। ਸਾਹਿਬਜ਼ਾਦਿਆਂ ਕਚਹਿਰੀ ਪੇਸ਼ ਹੋ ਕੇ ਫਤਿਹ ਸ਼ੇਰਾਂ ਨੇ ਗਜਾਈ ਫੇਰ ਗੱਜ ਕੇ। ਮਰਜੀ ਉੱਠੀ ਏ ਚੰਡੋਲ ਸਾਰੀ ਚੌਂਕੜੀ, ਮਰਜੀ ਉੱਠੀ ਏ ਚੰਡੋਲ ਸਾਰੀ ਚੌਂਕੜੀ। ਸੁਬਾ ਪੁੱਬ ਗਏ ਗਰੇ ਐ ਰੱਜ ਕੇ, ਸੁਬਾ ਪੁੱਬ ਗਏ ਗਰੇ ਐ ਰੱਜ ਕੇ। ਸਾਹਿਬਜ਼ਾਦਿਆਂ ਕਚਹਿਰੀ ਪੇਸ਼ ਹੋ ਕੇ ਫਤਿਹ ਸ਼ੇਰਾਂ ਨੇ ਗਜਾਈ ਫੇਰ ਗੱਜ ਕੇ। ਬਾਹੋਂ ਫੜ ਜੋਰਾਵਰ ਨੂੰ ਹਿਲਾਉਣ ਦਾ, ਬਾਹੋਂ ਫੜ ਜੋਰਾਵਰ ਨੂੰ ਹਿਲਾਉਣ ਦਾ। ਸਾਹਿਬਜ਼ਾਦਿਆਂ ਕਚਹਿਰੀ ਪੇਸ਼ ਹੋ ਕੇ ਫਤਿਹ ਸ਼ੇਰਾਂ ਨੇ ਗਜਾਈ ਫੇਰ ਗੱਜ ਕੇ। ਸਾਹਿਬਜ਼ਾਦਿਆਂ ਕਚਹਿਰੀ ਪੇਸ਼ ਹੋ ਕੇ ਫਤਿਹ ਸ਼ੇਰਾਂ ਨੇ ਗਜਾਈ ਫੇਰ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।